ਜਾ, ਮੈਂ ਭੁੱਲ ਜਾਣਾ ਬਾਬੇ, ਦਿਮਾਗ ਹੱਲ ਜਾਂਦਾ।
ਪਹਿਲਾਂ ਪੰਜਾਬੀ ਤੋਂ ਚੱਕਿਆ ਕਰ ਕੰਮ।
ਇਹ ਸਾਡੀ ਪਿਓਰ ਪੰਜਾਬੀ ਹੈ।
ਹਾਂ, ਪੰਜਾਬੀ ਦੇ ਵਿੱਚ ਹੀ ਚੱਲਿਆ ਕਰ।
ਸਾਡੇ ਚ ਥੋੜੀ ਜੀ।
ਇਹ ਛਪੰਜਾ ਹਜ਼ਾਰ ਦਾ ਹੋ ਗਿਆ ਵੀਰੇ।
ਇਹ ਛਪੰਜਾ ਬਣ ਗਿਆ ਛੇ ਤੇ ਪੰਜਾਹ ਦਾ।
ਹਾਂ ਜੀ, ਹਾਂ।
ਠੀਕ ਹੈ ਜੀ, ਧੰਨਵਾਦ ਜੀ। ਆ ਜਾ ਵੀਰੇ, ਉਰੇ ਆ। ਕਿਹੜੇ ਪਿੰਡ ਤੋਂ ਆਏ? ਤੇਰੀ ਵੀਡੀਓ ਇਹਨੂੰ ਫੜਾ ਦੇ ਮੜੀ ਜੀ ਬਾਈ ਨੂੰ, ਕੱਟਤੀ। ਉਰੇ ਆ ਜਾ।
ਆ ਜਾ ਇੱਧਰ।
ਉਸਤਾਦ ਜੀ, ਤੁਸੀਂ ਵੀ ਆ ਜਾਓ, ਨਾਲ ਆਏ ਹੋ।
ਉਹਨੇ ਕੋਈ ਗੱਲ ਨਹੀਂ, ਕੋਈ ਨਹੀਂ,
ਆ ਜਾ,
ਆਇਓ ਖਾਲਸਾ ਜੀ,
ਕੋਈ ਨਹੀਂ, ਖੜ ਤੋ ਖੜ।
ਆ ਜਾਓ ਜੀ। ਹਾਂ ਬਾਈ, ਸੌਦਾ ਤੁਹਾਨੂੰ ਵਧੀਆ?
ਹਾਂਜੀ ਹਾਂਜੀ, ਬਹੁਤ ਵਧੀਆ ਜੀ।
ਬਾਈ ਜੀ, ਵਧੀਆ ਸੌਦਾ?
ਹਾਂਜੀ ਹਾਂਜੀ, ਠੀਕ ਹੈ ਜੀ।
ਕਿਹੜੇ ਪਿੰਡੋਂ ਆਏ ਹੋ?
ਅਸੀਂ ਰਾਜਪੁਰੇ ਤੋਂ ਜੀ, ਫਿਲੌਰ ਦੇ ਲਾਗੇ ਜੀ, ਇਹ ਫਗਵਾੜੇ ਦੇ ਲਾਗੇ।
ਰਾਜਪੁਰਾ ਕਿੱਥੇ? ਫਿਲੌਰ ਦੇ ਲਵੇ ਰਾਜਪੁਰਾ ਹੈ ਜੀ। ਇਹ ਬਾਈ ਮੈਨੂੰ ਕਈ ਦਿਨਾਂ ਦਾ ਫੋਨ ਕਰਦਾ ਸੀ ਵੀ ਰਾਜੂ, ਕੋਈ ਚੰਗਾ ਕੋਕਾ ਪੀਸ ਕੱਢ ਕੇ ਦੀ। ਮੈਂ ਤਾਂ ਆਪਦੀ ਜਾਨ ਚ ਬਾਈ ਚੰਗਾ ਹੀ ਦਿੱਤਾ ਹੈ, ਖਾਨ ਸਾਹਿਬ ਕੱਢ ਕੇ।
ਠੀਕ ਹੈ ਜੀ, ਠੀਕ ਹੈ।
ਅੱਗੇ ਆਪਾਂ ਕਿਸਮਤ ਨਹੀਂ ਲਾ ਸਕਦੇ, ਕਿਸਮਤ ਇਹਦੀ ਭਗਵਾਨ ਨੇ ਲਾਉਣੀ ਹੈ।
ਉਹ ਉੱਪਰਲੇ ਦੀ ਮਰਜ਼ੀ।
ਉਹ ਤਾਂ ਉੱਪਰ
ਇਹ ਰਾਜੂ ਸੌਂਦੇਵਾਲ, ਇਹ ਰਾਜੂ ਸੌਂਦੇਵਾਲ, ਜ਼ਿਲ੍ਹਾ ਸਮਾਣਾ,
ਤੇ ਤੂੰ ਰਾਜੂ ਦੜਬਾਣਾ,
ਪਟਿਆਲਾ, ਜ਼ਿਲ੍ਹਾ ਪਟਿਆਲਾ,
ਜ਼ਿਲ੍ਹਾ ਪਟਿਆਲਾ।
ਦੋਨੇ ਰਾਜੂ, ਦੋਨੇ ਹੀ ਰਾਜੂ ਹੋ ਫਿਰ ਤਾਂ।
ਜ਼ਿਲ੍ਹਾ ਪਟਿਆਲਾ। ਇਹਦਾ ਸੰਗਰੂਰ ਹੈ ਜ਼ਿਲ੍ਹਾ,
ਹਾਂ, ਮੇਰਾ
ਇਹਦਾ ਸੰਗਰੂਰ ਆ, ਤੇਰਾ ਪ- ਪਟਿਆਲਾ ਹੈਗਾ।
ਪਟਿਆਲਾ। ਹਾਂ
ਨਾ ਨਾ ਤਾਂ ਰਾਜੂ ਹੀ ਹੈ।
ਨਾਵਾਂ ਰਾਸੀਆਂ, ਨਾਵਾਂ ਰਾਸੀਆਂ।
ਹਾਂ, ਨਾ, ਹਾਂ ਹਾਂ, ਨਾ,
ਇਹ ਬੰਦੇ ਤੋਂ ਮੈਂ ਬੱਕਰੀ ਲੈ ਕੇ ਦਿੱਤੀ ਆ ਬਾਈਆਂ ਨੂੰ। ਬਾਕੀ ਆ ਗਏ ਸਾਡੇ ਭਰਾ ਜੀ ਵੱਡੇ ਵੀ। ਕਿਵੇਂ ਆ ਜੀ ਬੱਕਰੀ, ਦੱਸੋ?
ਠੀਕ ਹੈ, ਠੀਕ।
ਠੀਕ ਹੈ ਜੀ।
ਕੋਕਾ ਹੀ ਹੈ, ਕੋਕਾ ਹੀ ਹੈ।
ਉਹ ਗੱਲ ਹੈ, ਕਹਿੰਦਾ ਮਹਿੰਗਾ ਰੋਵੇ ਇੱਕ ਵਾਰ, ਸਸਤਾ ਰੋਵੇ ਬਾਰੋ ਵਾਰ।
ਹਾਂ, ਬਿਲਕੁਲ ਬਿਲਕੁਲ।
ਰਾਜੀ ਖੁਸ਼ੀ ਜੇ ਸੂਪੇ ਮਹਾਰਾਜ ਇਹਨੂੰ ਕਰੇ, ਪਰਮਾਤਮਾ ਭਲਾ ਕਰੇ, ਫਿਰ ਕੋਈ ਵੀ ਘਾਟਾ ਨਹੀਂ ਭਾਈ।
ਇਹ ਸੁਖ ਦੋ ਤਾਂ ਦੇਣੇ ਦੇਣੇ ਨੇ।
ਲੈ ਬਾਈ, ਹੁਣ ਤੇਰੀ ਪੇਮੈਂਟ ਗਿਣਾ ਤੇ ਇਹ ਤੋਂ ਬਾਅਦ ਇਹਦੀ ਝੋਲੀ ਚ ਪਾ ਦੀ ਰੱਸਾ।
ਕੋਈ ਗੱਲ ਨਹੀਂ, ਜ਼ਰੂਰ ਪਾਵਾਂਗੇ ਜੀ।
ਇੱਕ ਕੰਮ ਕਰਦੀ ਮੇਰੇ ਕਹੇ ਤੋਂ, ਸੌ ਰੁਪਇਆ ਤੈਨੂੰ ਛੋੜ ਕਰਦੀ, ਸੌ ਰੁਪਇਆ ਤੇਰੇ ਕੰਨੀ ਆਪਦੀ ਲਿਖਾਈ ਵੀ ਇਸੇ ਦੀ ਕਰਾ ਦੀ, ਸੌ ਇਹਦੀ ਝੋਲੀ ਚ ਕੰਨਾਂ ਦੇ ਨਾਲ ਪਾ ਦੀ।
ਹਾਂਜੀ ਹਾਂਜੀ। ਅੱਛਾ ਜੀ, ਕਰਾ ਦਵਾਂ, ਪਾ ਦਵਾਂ,
ਲੈ ਵੀ ਇੰਨਾ ਕੰਮ ਪਰ ਕੋਈ ਕਰਦਾ ਨਹੀਂ ਅਗਲਾ, ਕੱਲੀ ਉਹ ਲਿਖਾਈ ਕਰਦਾ ਹੈ।
ਨਹੀਂ ਕਰਦਾ ਬਈ। ਹਾਂ
ਤੇਰਾ ਸ਼ਗਨ ਕਰਕੇ ਤੋਰੂੰਗਾ।
ਕਰ ਦਾਂਗੇ, ਕੋਈ ਗੱਲ।
ਹਾਂ।
ਦੇ ਰੁਪਈਏ,
ਰੁਪਈਆ ਤਾਂ ਹੁਣ ਲਾਣੇਦਾਰਾਂ ਨੇ ਦੇਣਾ।
ਲਿਆਓ ਜੀ ਪੈਸੇ।
ਦੇ ਛੋਟੇ ਕਿੱਥੇ ਅੰਜਲ?
ਨਹੀਂ, ਠੀਕ ਆ, ਠੀਕ, ਵਧੀਆ।
ਨਹੀਂ, ਠੀਕ ਆ, ਠੀਕ ਆ।
ਅੰਜਲ ਦੀ ਗੱਲ ਆ, ਜਿੱਥੇ ਜਿੱਥੇ ਅੰਜਲ ਆ ਉੱਥੇ ਹੀ ਜਾਣਾ।
ਕਿੰਨਾ ਚਿਰ ਹੋ ਗਿਆ ਵੀ ਇਹਨੂੰ ਰਹਿ- ਮੈਂ ਕਿੰਨਾ ਚਿਰ ਹੋ ਗਿਆ ਸੋਚ।
ਇਹ ਚ ਤਾਂ ਮਹੀਨਾ ਕੁ ਰਹਿ ਗਿਆ ਜੀ ਲਾਣੇਦਾਰ ਜੀ।
ਕਿੰਨੇ ਦੀ ਹੋਊਗੀ?
ਇਹ ਪੰਜਾਹ ਤੇ ਛੇ ਦੀ ਜੀ।
ਪਾਲਣ ਦਾ ਮੁੱਲ ਨਹੀਂ, ਇਹ ਇਹਦੇ ਹੱਡਾਂ ਦਾ ਮੁੱਲ ਨਹੀਂ ਆ, ਪਾਲਣ ਦਾ,
ਸ਼ੌਂਕ ਦਾ ਮੁੱਲ ਹੀ ਨਹੀਂ ਕੋਈ।
ਨਾ,
ਪਾਣੀ ਦਾ ਮੁੱਲ ਨਹੀਂ। ਬੱਕਰੀ ਦਾ ਤੂੰ ਉਹ ਛੱਡ ਪਰੇ।
ਇਹਨੂੰ ਆਖਿਆ ਜੀ ਬਾਈ ਨੂੰ, ਮੈਂ ਤਾਂ ਗਈ ਤੇਰੇ ਹੱਥਾਂ 'ਚ।
ਚਲੋ, ਜਿੱਥੇ ਜਿੱਥੇ ਅੰਜਲ ਹੈ,
ਮੈਂ ਅਗਲੀ ਵਾਰ ਲਿਆ ਦੀ ਇਹੋ ਜਿਹੀ ਬੱਕਰੀ।
ਹੂੰ।
ਜਿੱਥੇ ਅੰਜਲ ਆ ਉੱਥੇ ਜਾਊਗੀ।
ਬੱਕਰੀ ਖੜੀ ਆ ਇੱਕ ਹੋਰ
ਨਹੀਂ, ਗੱਲ ਹੋਰ ਹੈ, ਜੇ ਤੂੰ ਮੈਨੂੰ ਬੁਲਾ ਲੈਂਦਾ ਨਾ, ਫਿਰ ਆਪਾਂ ਦੋਵੇਂ ਭਾਈ ਸੌਦਾ ਰਲ ਕੇ ਕਰਾ।
ਸ਼ੇਰੇ ਕਲਰ ਦੀ ਆ। ਆਹ ਦੇ ਖੜੀ,
ਇਹਦਾ ਮੈਂ
ਤੈਨੂੰ ਸੱਦਣ ਤੇ ਤੂੰ ਇੱਥੇ ਹੀ ਖੜ ਜਾ।
ਆਹ ਬੱਕਰੀ ਲਈ ਉਹਨਾਂ ਕਰਕੇ।
ਮੈਨੂੰ ਪਤਾ ਨਹੀਂ ਲੱਗਿਆ ਤੇਰਾ, ਤੂੰ ਟਾਈਮ ਤਾਂ ਵਾਦਾ ਵੀ ਲੱਗ ਜੂਗੇ।
ਆ ਬੁਲਾ ਲਾਂਦਾ
ਉਹਦੇ ਮੁਕਾਬਲੇ ਨਹੀਂ ਹੈਗੀ।
ਉਹ ਵੀਰੇ ਜਦੋਂ ਤਿਆਰ ਹੋ ਗਈ, ਉਹ ਤਿਆਰ ਹੈ, ਕੱਚੀ ਆ ਥੋੜੀ ਜੀ।
ਚਲੋ ਕੋਈ ਨੀ, ਉਹ ਵੀ ਆਪਣੀ ਨੇ,
ਉਹ ਵੀ ਆਪਣੀ ਯਾਰ।
ਇਹ ਦੋਨੇ ਭੈਣਾਂ ਨੇ, ਜਦੋਂ ਇਹ ਤਿਆਰ ਹੋ ਗਈ ਨਾ, ਉਹ ਤਿਆਰ ਹੋਈ ਪਈ ਆ, ਇਹ ਹਜੇ ਕੱਚੀ ਆ ਥੋੜੀ ਜਿਹੀ ਗੱਭਣ, ਆਹ ਗੱਲ ਆ।
ਨਹੀਂ, ਆਪਾਂ
ਆ ਜਾ ਰਾਜੂ ਬਾਬੇ, ਇਹਨੂੰ ਵਾਦਾ ਕਰਨਾ।
ਹਾਂ
ਆਪਾਂ ਰੱਬ ਤੋਂ ਵੱਡੇ ਨਹੀਂ ਆ, ਜਿੱਥੇ ਦਾ ਜਾਣਾ ਉੱਥੇ ਜਾਊਗੀ।
ਜਿਹਨੇ ਪੈਸੇ ਲਾਏ ਨੇ ਉਹਨੂੰ ਵਾਧਾ
ਹਾਂ, ਪਰ ਰੱਬ ਤੋਂ ਛੋਟਿਆਂ ਦੋਏ ਭਾਈ।
ਹਾਂ,
ਕਿਉਂ ਬਈ? ਆਪਾਂ ਤਾਂ ਸ- ਸੱਚੇ ਪਾਤਸ਼ਾਹ ਨੂੰ ਕਹੇ ਵੀ ਇਹਨੂੰ ਵਾਧਾ ਕਰੇ ਮਾਲਕ ਸੱਚੇ ਪਾਤਸ਼ਾਹ ਭਾਈ।
ਸਾਈ ਵਾਲਾ ਦਿਓ ਮੈਨੂੰ,
ਆ ਹੱਥ ਮਾਰੋ ਪਹਿਲਾਂ ਤੁਸੀਂ, ਹੱਥ ਨੂੰ ਹੱਥ ਮਾਰੋ।
ਸਾਈ ਵਾਲਾ ਵਾਪਸ
ਹਾਂ, ਪੈਸੇ
ਆ ਸਾਈ ਵਾਲਾ ਆ ਗਿਆ ਵੀਰੇ।
ਲੈ ਭਾਈ ਬਾਬਾ।
ਇੱਕ, ਦੋ, ਤਿੰਨ, ਚਾਰ, ਪੰਜ,
ਦੋ, ਚਾਰ,
ਅੱਛਾਈ ਵਾਲਾ ਹੋ ਗਿਆ।
ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ, ਬਾਈ, ਤੇਈ, ਚੌਵੀ, ਪੱਚੀ, ਛੱਬੀ, ਸਤਾਈ, ਅਠਾਈ, ਉਨੱਤੀ, ਤੀਹ, ਇਕੱਤੀ, ਬੱਤੀ, ਤੇਤੀ, ਚੌਂਤੀ, ਪੈਂਤੀ, ਛੱਤੀ, ਸੈਂਤੀ, ਅਠੱਤੀ, ਉਨਤਾਲੀ, ਚਾਲੀ, ਇਕਤਾਲੀ, ਬਿਆਲੀ, ਤਰਤਾਲੀ,
ਨੌ, ਚਾਰ, ਲਓ ਜੀ,
ਚੁਤਾਲੀ,
ਪੰਤਾਲੀ, ਪੰਤਾਲੀ ਹੋ ਗਿਆ ਜੀ।
ਪੰਤਾਲੀ, ਛਿਆਲੀ, ਚੱਲੀ ਚੱਲ ਇਹ ਤਾਂ, ਸੰਤਾਲੀ, ਅੜਤਾਲੀ, ਉਣੰਜਾ, ਪੰਜਾਹ।
ਪੰਜਾਹ ਹਜ਼ਾਰ ਹੋ ਗਿਆ ਜੀ।
ਹਾਂ,
ਛੇ ਹਜ਼ਾਰ ਹੋਰ ਦਿਓ ਜੀ। ਲੈ ਬਾਬਾ ਜੀ,
ਤਿੰਨ, ਚਾਰ,
ਚਾਰ, ਪੰਜ, ਛੇ ਹਜ਼ਾਰ।
ਪੰਜ, ਛੇ,
ਹੋ ਗਏ ਜੀ ਪੂਰੇ।
ਠੀਕ ਹੈ ਜੀ।
ਲਓ ਮੱਥੇ
ਛਿਆਲੀ ਹਜ਼ਾਰ ਹੋ ਗਿਆ ਬਾਬਾ ਜੀ।
ਛਪੰਜਾ ਹਜ਼ਾਰ।
ਪੰਜਾਹ ਹਜ਼ਾਰ।
ਹਾਂ, ਪੰਜਾਹ ਤੇ ਛੇ,
ਹਾਂ ਜੀ,
ਪੰਜਾਹ ਹੋ ਗਿਆ।
ਅੱਛਾ ਛਪੰਜਾ ਹੋ ਗਿਆ, ਮੈਂ ਭੁੱਲ ਜਾਣਾ ਨਾ।
ਹਾਂ ਹਾਂ, ਹੋਰ ਪਾਸੇ ਨਹੀਂ ਨਹੀਂ, ਕੋਈ ਨਹੀਂ।
ਨਹੀਂ, ਅੱਜ ਤੂੰ ਕੁਛ ਮੇਰਾ ਖਿਆਲ ਹੈ ਠੰਡ ਜੀ ਮੰਨੀ ਫਿਰਦਾ।
ਹਾਏ,
ਨਾ ਬਾਬਾ ਜੀ, ਅੱਜ ਦਿਮਾਗ ਮੇਰਾ ਚੱਕਰ ਖਾ ਜਾਂਦਾ, ਬੋਲਾ ਬਹੁਤ ਆ ਮੈਂ।
ਹਜੇ ਲੋਈ ਲੋਈ ਲਾਈ ਨਹੀਂ, ਲਾਈ ਨਹੀਂ ਹਜੇ ਲੋਈ ਲੋਈ
ਹੈਂ?
ਹੁਣ ਲਾ
ਹੁਣ ਲਾ ਦੇ ਹੁਣ।
ਲੋਈ ਨਹੀਂ ਲਾਈ।
ਖੁਸ਼ ਹੋ ਮਹਾਰਾਜਾ।
ਇਹਨੂੰ ਵੀ ਮਾਲਕ ਨੇ ਉਹ ਕੀਤਾ ਤੇ ਇਹਨੂੰ ਵੀ ਪੱਕਾ ਕਰੇ।
ਮੈਨੂੰ ਪਤਾ ਖੜਾ ਤੀ, ਉਹ ਮੈਨੂੰ ਦੇਖ ਕੇ ਝਿਜਕ ਗਿਆ ਵੀ ਰਾਜੂ ਕਹਿੰਦਾ ਮੇਰਾ ਸੌਦਾ ਚੱਲ ਰਿਹਾ, ਪਹਿਲਾਂ ਮੇਰਾ ਸੌਦਾ।
ਫਿਰ ਰੱਖਣੇ ਵੇਚਦੀ ਆ ਗਿਆ।
ਨਾ ਵਧੀਆ, ਪਹਿਲਾਂ ਮੈਂ ਦੇਖ।
ਯਾਰ ਕੋਈ ਤਥਾ ਹੀ ਨਹੀਂ, ਮੇਮਣਾ ਤਾਂ ਆਪੇ ਵਧੀਆ ਛੱਡ ਲਿਆ, ਮੈਨੂੰ ਤਾਂ ਕਹਿਣ ਦੀ ਲੋੜ ਹੀ ਨਹੀਂ ਪਈ, ਮੈਨੂੰ ਤਾਂ ਕਹਿਣ ਦੀ ਲੋੜ ਹੀ ਨਹੀਂ ਪਈ। ਸਾਈ ਪੱਕੀ ਦੇ ਦੇ, ਹੋਰ ਦੇ ਦੇ ਦੋ ਸੌ। ਕਿਉਂ ਨਾ ਫਿਰ ਉਹ ਹੱਲ ਸਕਦਾ ਨਾ ਤੂੰ। ਕਿਉਂ ਜੀ? ਪੈਸੇ ਤਾਂ ਜੇ ਅੱਧੀ ਰਾਤ ਨੂੰ ਦੇ ਜੀ। ਲੈ ਛੋਟੇ ਭਾਈ,
ਪਾਏ ਤਾਂ ਹੁਣ ਦਸ ਮਿੰਟ।
ਪੈਂਤੀ ਸੌ ਦਾ ਦੇਵੇਂਗਾ?
ਨੇੜੇ ਹੋਈ ਬਾਈ।
ਪੈਂਤੀ ਸੌ ਥੋੜਾ ਪਤਾ ਜੀ।
ਚਾਰ ਦਾ ਦੇਵੇਂਗਾ?
ਪੰਤਾਲੀ ਸੌ ਦਾ ਦੇ।
ਕਿਉਂ ਬਈ?
ਚਾਰ ਦਾ ਦੇ ਦੇ। ਪੰਤਾਲੀ ਸੌ ਦਾ ਲੈ। ਚਾਰ ਦਾ ਕਰਾ।
ਹੋ ਰਿਆ ਕਾਨੂੰ ਤੈਨੂੰ ਜ਼ਿਆਦੇ ਨਹੀਂ ਮਾਰਦਾ, ਤਿੰਨ ਸੌ ਤੇ ਚਾਰ ਦਾ ਹੋ ਗਿਆ, ਰੱਖ ਲੈ।
ਮਿੰਟ ਵੀ ਨਹੀਂ ਹੋਣਾ। ਚੱਲ ਠੀਕ।
ਬਹੁਤ ਆ ਤਰਤਾਲੀ ਸੌ ਦਾ।
ਖੁਸ਼ ਹੈ?
ਸਹੀ ਹੈ ਯਾਰ।
ਤਰਤਾਲੀ ਸੌ ਦਾ। ਜੇ ਖੁਸ਼ ਹੈ ਤਾਂ ਦੇ, ਜੇ ਦਿਲ ਨਾਰਾਜ਼ ਹੈ ਜਮੀ ਨਾ ਦੇ।
ਚੱਲ ਤੇਰੇ ਲਈ ਛੱਡਿਆ, ਲੈ ਆ।
ਮੈਨੂੰ ਤਾਂ ਦਲਾਲੀ ਅੱਡ ਦੇ ਮੇਰਾ ਦੋ ਸੌ, ਜਿਹਦੀ ਹੱਕ ਬਣਦਾ ਮੈਂ ਲੈਣੇ,
ਹੱਕ ਬਣਦਾ।
ਉਹ ਵੀ ਦੇਊ ਵਿਚਾਰਾ।
ਸੌ ਉਧਰ ਲੈ ਲਾ, ਸੌ ਦਾ ਲੈ ਲਾ ਫਿਰ।
ਸੌ ਦੇ ਦੋ, ਕੋਈ ਨਹੀਂ, ਘੱਟ ਦੇ ਦੋ। ਉਹ ਯਾਰ ਘੱਟ ਦੇ ਦੇ, ਤੂੰ ਖੁਸ਼ ਹੋ ਗਏ। ਜੇ ਜਮੀ ਮਰਦਾ ਨਾ ਵੀ ਦੇ, ਆਪਾਂ ਕਿਸੇ ਨਾਲ ਦੁੱਖ- ਉਹ ਨਹੀਂ ਕਰੀ, ਨਹੀਂ ਦੇਣੀ ਨਾ ਵੀ ਦੇ, ਕੋਈ ਗੱਲ।
ਇੱਥੇ ਖੜਾ ਜਾਗਾ, ਇੱਥੇ ਖੜਾ।
ਅੱਲਾ ਸੌ ਲੈ ਲੈ, ਦੋ ਸੌ ਦੇ ਦੇ।
ਉਹ ਕੁੱਕੜ ਦਾ ਕੀ ਰੇਟ?
ਤੂੰ ਖੁਸ਼ ਹੈ?
ਨਾ ਨਾ, ਕੋਈ ਗੱਲ ਨਹੀਂ,
ਲਿਖਿਆ ਲਿਖਿਆਈ ਤੁਹਾਡੀ ਆਪਾਂ ਆ।
ਵੇਚਣਾ?
ਦੋ ਸੌ ਤਾਂ ਪਹਿਲਾਂ ਵਾਲੀ ਦੀ ਸਾਈ ਹੈ, ਦੋ ਸੌ ਪਹਿਲਾਂ ਵਾਲੀ ਦੀ ਸਾਈ, ਸੌ ਪਿਛਲੀ ਦੀ ਸਾਈ, ਫੜ ਤੇਰਾ ਤਿੰਨ ਸੌ। ਕਿਤੇ ਕਿਤੇ ਰਾਜੂ ਨੇ ਲਕੋ ਲੈ। ਆ ਜਾ ਬਾਈ।
ਹੋਈ ਬਾਈ, ਨੇੜੇ ਹੋ ਯਾਰ।
ਨਹੀਂ ਬਾਈ, ਆਪਾਂ ਸੱਚੇ ਜਿਹੇ ਇਨਸਾਨ ਆ, ਨਾ ਕੱਚੀਆਂ ਗੱਲਾਂ ਕਰੀਏ। ਲੈ ਬਾਈ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ, ਬਾਈ, ਤੇਈ, ਚੌਵੀ,
ਮਿੰਟ ਚ ਮਿੰਟ ਚ ਮੈਂ ਲੈ ਲਾ ਨਫਾ ਪੰਜ ਹਜ਼ਾਰ ਰੁਪਏ ਨਫਾ।
ਪੱਚੀ, ਛੱਬੀ, ਸਤਾਈ, ਅਠਾਈ, ਉਨੱਤੀ,
ਛੱਡ ਦੇ ਲਾਲਾ, ਚੰਗਾ ਚੰਗਾ ਦੇ, ਚੰਗਾ ਦੇ, ਚੰਗਾ ਦੇ।
ਤੀਹ। ਤੀਹ ਹੋ ਗਏ ਜੀ।
ਚੰਗਾ ਦੇ ਯਾਰ ਭੁੱਖੇ ਆ।
ਇੱਕ, ਦੋ,
ਹੋਰ ਚੰਗਾ ਦੋ ਬਾਈ।
ਝੋਲਾ ਤਾਂ ਚੱਕ ਲੈ ਬਾਈ, ਮੇਰਾ ਝੋਲਾ ਤਾਂ ਚੱਕ ਲੈ।
ਤਿੰਨ, ਚਾਰ, ਪੰਜ, ਛੇ, ਸੱਤ, ਅੱਠ। ਇਹ ਦੋ ਘੱਟ ਚਾਲੀ ਹੋ ਗਏ। ਗਿਣ ਲੈ ਬਾਈ।
ਦੋ, ਤਿੰਨ, ਚਾਰ, ਪੰਜ, ਛੇ,
ਹਾਂ, ਹੂੰ ਹੂੰ ਹਾਂ।
ਸੱਤ,
ਡਬਲ ਸੀਗਾ, ਇੱਕ ਖਰਾਬ ਹੋ ਗਿਆ।
ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ। ਕਿਉਂ ਦੇਖ ਤੇਰੇ ਨਾਲ ਦੇ ਕਿਸੇ
ਪਾਠੀ ਇਹ
ਨਹੀਂ। ਜੇ ਪਸੰਦ ਆ ਤਾਂ ਲਿਓ ਬਾਈ, ਨਹੀਂ ਪਸੰਦ ਕੋਈ ਗੱਲ ਨਹੀਂ, ਮਾਰ ਕੇ ਖੀਰ ਨਹੀਂ ਖਵਾਉਣੀ।
ਬੱਕਰੇ ਵੀ ਹੈਗੇ
ਚੀਜ਼ ਤੁਹਾਨੇ ਪਾਲਣੀ ਹੈ, ਮੈਂ ਤਾਂ ਰੁਪਈਏ ਲਵਾਉਣੇ ਨੇ।
ਨਾ ਉਹ
ਕਿਉਂ ਬਈ, ਪਿੱਛੋਂ ਨਾ ਪਛਤਾਵਾ ਕਰਿਓ।
ਬਹੁਤ ਵਧੀਆ ਪੱਠ, ਬਹੁਤ ਕੱਦ ਕੁੱਦ ਬਹੁਤ ਤਕੜਾ।
ਫਿਰ ਉਹ ਦੇਖ ਲੈ ਡੱਬੀ,
ਉਹ ਵੀ ਬੱਕਰੀ ਮਗਰ,
ਆਹ ਦੇਖ ਲੈ।
ਇਹ ਬੱਕਰੇ।
ਜਾ ਗਈ ਯਾਰ।
ਚੰਗੀ ਬਾਤ ਉਧਰ ਨੂੰ ਚੱਲ, ਥੱਲੇ ਨੂੰ। ਫਿਰ ਬੱਕਰਾ ਵੀ ਇਟਲੇ ਐ। ਲੈਣਾ ਲਵਾਉਣਾ ਭਾਈ ਤੇਰੀ ਮਰਜ਼ੀ ਐ। ਕਿਉਂ ਜੀ ਬਾਈ ਲੰਦਰਾ, ਤੇਰੇ ਪਸੰਦ ਆ ਅਗਲੇ ਨੂੰ ਛੇੜ ਲੈਨੇ ਆ।
ਦਵਾਈ ਘੱਟ ਆ।
ਫਿਰ ਕਹਾਂ ਯਾਰ।
ਚੱਲ ਫਿਰ ਲੰਬਾ ਲੈ ਲੈ ਕੋਈ। ਕਿਉਂ ਬਈ? ਹਾਂ, ਆਹ ਦੇਖ ਲੈ ਰੋਡਾ, ਉਹ ਰੋਡਾ।
ਚਿੱਟੀ ਅੱਖ ਦਾ, ਉਹ ਪਰਲਾ ਵੀ ਚਿੱਟੀ ਅੱਖ ਦਾ ਹੀ ਆ।
ਹਾਂ, ਇੱਕ ਆਹ ਫਿਰਦਾ, ਇੱਕ ਆਹ ਫਿਰਦਾ ਆ ਸਿੰਗਾਂ ਵਾਲਾ। ਆ ਸਿੰਘ ਨਹੀਂ, ਉਹ ਉਹ ਨਹੀਂ ਲੈਣਾ ਸਿੰਗਾਂ ਵਾਲਾ। ਹਾਂ,
ਆ ਬੱਕਰਾ ਹੀ ਆ। ਅੱਜ ਆਹ ਜਿਹੜੇ ਚਿੱਟੀ ਅੱਖ ਦਾ।
ਇਹਨਾਂ ਚੋਂ ਦੇਖ। ਹੈ ਛੋਟੇ ਨੇ, ਕੰਨ ਛੋਟੇ ਨੇ,
ਕੰਨ ਛੋਟੇ ਕੰਨ। ਆਹ ਦਾ ਕੰਨ ਬਹੁਤ ਨੇ ਯਾਰ, ਆਹ ਹੁਣ ਕੰਨ ਛੋਟੇ ਨੇ।
ਤੇਰੀ ਮਰਜ਼ੀ ਹੈ। ਆਪਾਂ ਤਾਂ ਵੇਚਣੇ ਨੇ ਗਾਹਾਂ ਪਾਲ ਕੇ, ਕੰਨਾਂ ਨੂੰ ਕੀ ਹੁੰਦਾ। ਹਾਂ,
ਆਹ ਵਧੀਆ ਯਾਰ ਬੱਕਰਾ ਦੇ ਵੀ ਦੇਵਾਂਗੇ ਭਾਅ ਨਾਲ ਹੀ ਤੈਨੂੰ।
ਕਿਹੜਾ?
ਆਹ ਹਰੇ ਬੱਕਰਾ ਹੀ ਆ।
ਓਏ ਆਹ ਤੂੰ ਪੁੱਛਦਾ ਭਾ ਨਾਲ ਕੈ ਕੈ ਪੈਸਿਆਂ ਦਾ ਬਈ ਆਹ?
ਆਹ ਭਾਅ ਨਾਲ ਹੀ ਦੇਣਾ ਸਾਢੇ ਛੇ ਹਜ਼ਾਰ।
ਇਹਦੇ ਨਾਲ ਦੇ ਸੀ ਪੈਂਤੀ ਪੈਂਤੀ ਸੌ ਨੂੰ ਤੇ ਇਕੱਠੇ ਲਏ ਨੇ ਛੀਵੇਂ ਨੇ ਪੈਂਤੀ ਪੈਂਤੀ, ਐਡੇ ਐਡੀ ਨੇ।
ਤੁਸੀਂ ਕਿੰਨੇ ਦਾ?
ਨੇਮਦ ਵਾਲਾ ਦਿਖਿਆ ਲੈ।
ਉਹ ਖੜੇ ਆ। ਆਹ ਪਰਚੀ ਕੋਲ ਹੀ ਆ। ਨਾ ਨਾ, ਦੇਖ ਯਾਰ ਕਿਵੇਂ ਕਿੱਧਰ ਗਈ ਪਰਚੀ?
ਐ ਚੱਲ ਇਹਨਾਂ ਨੇ ਵਿਚਾਰੇ ਨੇ ਪਾਲਣੇ ਨੇ, ਫਾਰਮ ਕਰਨਾ। ਉਹ ਬਾਈ ਕੁਛ ਕਰਦੇ ਆ ਮੈਂ ਵੀ।
ਕੋਈ ਚੱਜ ਤੇ ਦੇਖ ਲਓ ਹੋਰ ਕੱਲਾ।
ਉਹ ਚੱਜ ਦੇ ਨੂੰ ਕੀ ਆ, ਵਧੀਆ ਮੇਮਣਾ ਯਾਰ,
ਵਧੀਆ ਨਹੀਂ ਬਣਾਇਆ ਕੰਨ
ਬੋਣੀ ਕਿਰਾਏ ਦੀ ਚਾਰ ਹਜ਼ਾਰ ਦਾ ਲੈ ਦਾ, ਚਾਰ ਦਾ ਹੈ।
ਨਹੀਂ ਨਹੀਂ, ਚੱਜ ਦਾ ਲੈ।
ਚਾਰ ਦਾ ਤਾਂ ਕੀ ਮੰਗਿਆ ਇਹ? ਦੇ ਪੈਸੇ, ਪੈਸੇ ਕੱਢ ਕੇ ਦੇ ਮੈਨੂੰ।
ਹੋਰ ਲੈ ਲਾਂਗੇ, ਵਧੀਆ ਲੈ ਲਾਂਗੇ ਕੋਈ। ਸੈੱਟ ਲੱਗੇ ਤੁਹਾਨੂੰ?
ਉਹ ਸੈੱਟ ਹੈ ਉੱਥੇ ਬਾਨੇ ਨੂੰ ਫੜ ਕੇ। ਸੈੱਟ ਨੂੰ ਕੀ ਹੈ, ਦੰਦ ਦੇਖਣੇ ਨੇ ਇਹਦੇ। ਉਹ ਲੈ ਬਾਈ ਓਏ, ਉਹ ਤੇਰੀ ਮਰਜ਼ੀ ਹੈ।
ਰਾਜੂ ਇੰਨੇ ਦਾ ਮਹਿੰਗਾ ਪਿਆ।
ਚਲੋ ਤੇਰੀ ਉਹ ਤੇਰੀ ਸਲਾਹ ਹੈ ਵੀਰੇ, ਕੋਈ ਗੱਲ ਨੀ।
ਰਾਜੂ ਲੈ ਕੇ ਜਾਣਾ ਪੰਜ ਦਾ ਦੇ ਦਾਂਗੇ, ਲੈ ਕੇ ਜਾਣਾ।
ਮੈਂ ਤਾਂ ਉਹਦੇ ਬਿਨਾਂ ਪੁੱਛੇ ਕਹਤਾ ਉਹ ਤੂੰ ਉਹ ਪੈਂਤੀ ਸੌ ਨੂੰ ਤੂੰ ਵਧੀਆ ਮੇਮਨੇ ਲੈਣੇ ਇਕੱਠੇ ਟੋਲੀ ਦੀ ਟੋਲੀ। ਚਲੋ ਕੋਈ ਨਹੀਂ।